ਪੰਜਾਬ ਦੇ ਕੈਬਨਿਟ ਮੰਤਰੀ ਬਰਜਿੰਦਰ ਗੋਇਲ ਨੇ ਅੱਜ ਬਰਨਾਲਾ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ ਅਤੇ ਅਠਾਈ ਪਰਿਵਾਰਾਂ ਨੂੰ ਕੁੱਲ ਚੌਵੀ ਲੱਖ ਦੇ ਮੁਆਵਜ਼ੇ ਚੈੱਕ ਵੰਡੇ ਨੇ। ਇਸੇ ਮੌਕੇ ਉਹਨਾਂ ਨਾਲ ਐਮਐਲਏ ਕੁਲਦੀਪ ਸਿੰਘ ਧਾਲੀਵਾਲ ਵੀ ਜਿਹੜੇ ਉਹ ਮੌਜੂਦ ਸੀਗੇ। ਮੰਤਰੀ ਨੇ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਐਲਾਨੇ ਤਹਿਤ ਸਰਕਾਰ ਵੀਹ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ ਦੇ ਰਹੀ ਹੈ। ਜੇਕਰ ਦੱਸ ਦਈਏ ਕਿ ਜੋ ਕਿ ਕੇਂਦਰ ਸਰਕਾਰ ਦੇ ਸੱਠ ਹਜ਼ਾਰ ਅੱਠ ਸੌ ਪ੍ਰਤੀ ਏਕੜ ਮਦਦ ਤੋਂ ਕਿਤੇ ਵੀ ਵੱਧ ਹੈ। ਉੱਥੇ ਉਹਨਾਂ ਭਰੋਸਾ ਦਿੱਤਾ ਹੈ ਕਿ ਪੰਜਾਬ ਸਰਕਾਰ ਆਪਣੇ ਸਰੋਤਾਂ ਨਾਲ ਹੜ੍ਹ ਪੀੜਤ ਸਹਾਇਤਾ ਕਰੇਗੀ। ਉੱਥੇ ਹੀ ਦੱਸ ਦਈਏ ਕਿ ਜਿਸ ਦੇ ਨਾਲ ਘਰਾਂ ਦੇ ਲਈ ਇੱਕ ਪੁਆਇੰਟ ਪੰਜਾਹ ਲੱਖ ਤੇ ਪਸ਼ੂਆਂ ਦੇ ਨੁਕਸਾਨ ਦਾ ਮੁਆਵਜ਼ਾ ਸ਼ਾਮਿਲ ਹੈ ਅਤੇ ਪੈਸਾ ਸਿੱਧਾ ਖਾਤਿਆਂ ਦੇ ਵਿੱਚ ਪਾਇਆ ਜਾ ਰਿਹਾ। ਭਵਿੱਖ ਦੇ ਵਿੱਚ ਹੜ੍ਹਾਂ ਦੀ ਰੋਕਥਾਮ ਦੇ ਲਈ ਉਹਨਾਂ ਦੱਸਿਆ ਕਿ ਰਾਵੀ, ਬਿਆਸ ਤੇ ਸਤਲੁਜ ਦਰਿਆਵਾਂ ਦੀ ਡਿਸਿਲਟਿੰਗ ਲਈ ਪਚਾਸੀ ਸਾਈਟਾਂ ਦੀ ਪਛਾਣ ਕੀਤੀ ਗਈ ਹੈ ਅਤੇ ਚੌਦਾਂ ਦਿਨਾਂ ਦੇ ਅੰਦਰ ਸਫਾਈ ਸ਼ੁਰੂ ਹੋ ਜਾਵੇਗੀ।
ਸਾਡੇ ਮਾਨਯੋਗ ਕੈਬਨਿਟ ਮਿਨਿਸਟਰ ਬਰਿੰਦਰ ਗੋਇਲ ਜੀ, ਜਿਹੜੇ ਬਹੁਤ ਪਿਆਰੇ ਮਿੱਤਰ ਨੇ, ਭਰਾ ਨੇ ਸਾਡੇ, ਉਹਨਾਂ ਦੀ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਲਾਈ ਆ ਤੇ ਉਹ ਹੜ੍ਹ ਪੀੜਤਾਂ ਨੂੰ ਮੁਆਵਜ਼ੇ ਦੇ ਜਿਹੜੇ ਚੈੱਕ ਆ ਉਹ ਵੰਡਣ ਵਾਸਤੇ ਆਏ ਆ। ਦੋ ਦਿਨ ਪਹਿਲਾਂ ਮੁੱਖ ਮੰਤਰੀ ਸਾਹਿਬ ਖੁਦ ਆਏ ਸੀਗੇ। ਹੁਣ ਉਹਨਾਂ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੰਤਰੀਆਂ ਦੀ ਡਿਊਟੀ ਲਾਈ ਆ ਤੇ ਸਾਡੇ ਜ਼ਿਲ੍ਹੇ 'ਚ ਅੱਜ ਡਿਊਟੀ ਗੋਇਲ ਸਾਹਿਬ ਦੀ ਸੀਗੀ। ਉਹਨਾਂ ਨੇ ਜਿਹੜੇ ਅਠਾਈ ਪਰਿਵਾਰਾਂ ਨੂੰ ਜਿਹੜਾ ਉਹ ਚੈੱਕ ਜਿਹੜੇ ਆ ਉਹ ਵੰਡੇ ਆ। ਸੋ ਮੈਂ ਸਮਝਦਾ ਕਿ ਅਸੀਂ ਰੋਜ਼ ਹੀ, ਜਿੱਦਾਂ ਮੰਤਰੀ ਸਾਹਿਬ ਨੇ ਦੱਸਿਆ, ਰੋਜ਼ ਦੇ ਰੋਜ਼ ਹੀ ਚੈੱਕ ਜਿਹੜੇ ਵੰਡਿਆ ਕਰਾਂਗੇ। ਸਾਡੀਆਂ ਕਈ ਸਮੱਸਿਆਵਾਂ ਜਿਹੜੀਆਂ ਸਾਡੇ ਸਾਹਮਣੇ ਆਉਂਦੀਆਂ, ਤੁਹਾਨੂੰ ਵੀ ਕਾਲ ਆਈ, ਮੈਨੂੰ ਵੀ ਕਾਲ ਆਈ ਕਿ ਬੋਰ ਜਿਹੜੇ ਆ ਥੱਲੇ ਖਰਾਬ ਹੋ ਗਏ ਸਾਡੇ ਜੀ, ਬੋਰ ਮੋਟਰਾਂ ਚੱਲਦੀਆਂ ਨਹੀਂ, ਪਾੜਦੇ ਆ। ਇਹ ਵੀ ਆਪਾਂ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ, ਜਿੱਦਾਂ ਮੰਤਰੀ ਸਾਹਿਬ ਦੇ ਲਿਆਂਦਾ, ਇਹ ਵੀ ਲਿਆਵਾਂਗੇ। ਔਰ ਜਿਹੜੀ ਗੱਲ ਮਤਲਬ ਕਿਸਾਨਾਂ ਨੇ ਕੀਤੀ ਆ ਕਿ ਪਾਰ ਜਿਹੜੀ ਰੇਤ ਪਈ ਆ ਉਹਦਾ ਕੋਈ ਹੱਲ ਨਹੀਂ ਸਾਡੇ ਕੋਲ, ਕਿ ਉਹਨਾਂ ਜ਼ਮੀਨਾਂ ਦਾ ਵੀ ਮੈਂ ਉਦੋਂ ਵੀ ਮੁੱਖ ਮੰਤਰੀ ਸਾਹਿਬ ਨੂੰ ਸਟੇਜ ਤੇ ਵੀ ਕਿਹਾ ਸੀਗਾ ਕਿ ਸਾਡਾ ਇੱਕ ਹੋਰ ਮਸਲਾ ਹੈ। ਸੋ ਜਿੰਨੇ ਮਸਲੇ ਇੱਥੇ ਹੜ੍ਹ ਪੀੜਤਾਂ ਦੇ ਆ, ਅਸੀਂ ਸਾਰੇ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਵਾਂਗੇ ਔਰ ਮੁੱਖ
ਸਮੇਂ ਦੇ ਵਿੱਚ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਬਰਬਾਦੀ ਹੋਈ, ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋਇਆ, ਤਾਂ ਉਸ ਸਮੇਂ ਪੰਜਾਬ ਸਰਕਾਰ ਨੇ ਲੋਕਾਂ ਦੇ ਜਾਨ ਮਾਲ ਦੀ ਰਾਖੀ ਕੀਤੀ, ਪਹਿਰਾ ਦਿੱਤਾ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਸੇ ਸਮੇਂ ਅਨਾਉਂਸ ਕੀਤਾ ਸੀ ਕਿ ਅਸੀਂ ਹਰ ਜੋ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦੇਵਾਂਗੇ। ਤੇ ਉਸ ਮੁਆਵਜ਼ੇ ਦੀ ਰਾਸ਼ੀ ਵੰਡਣ ਦੇ ਤਹਿਤ ਪਰਸੋਂ ਮੁੱਖ ਮੰਤਰੀ ਸਾਹਿਬ ਖੁਦ ਇੱਥੇ ਆਏ ਸੀ ਤੇ ਉਹਨਾਂ ਨੇ ਪੰਜ ਕਰੋੜ ਪਝੱਤਰ ਲੱਖ ਰੁਪਏ ਦੇ ਚੈੱਕ ਸੀ ਜਿਹੜੇ ਉਹ ਇੱਥੇ ਲੋਕਾਂ ਨੂੰ ਦਿੱਤੇ ਸੀ ਤੇ ਨਾਲ ਦੀ ਨਾਲ ਪੈਸੇ ਉਹਨਾਂ ਦੇ ਖਾਤਿਆਂ ਦੇ ਵਿੱਚ ਉੱਥੇ ਖੜ੍ਹੇ।